BJP ਸਰਕਾਰ ਮੁਰਦਾਬਾਦ। Patiala ਮੁਰਦਾਬਾਦ, ਰਾਣੀ ਮੁਰਦਾਬਾਦ, ਰਾਜਾ ਰਾਣੀ ਮੁਰਦਾਬਾਦ। ਕਿਸਾਨਾਂ ਦੀ ਕਾਤਲ BJP ਮੁਰਦਾਬਾਦ, ਕਿਸਾਨਾਂ ਦੀ ਕਾਤਲ BJP.
ਇਹ ਤਸਵੀਰਾਂ Patiala ਹਲਕੇ ਦੀਆਂ ਨੇ। ਇੱਥੇ Patiala ਤੋਂ BJP ਉਮੀਦਵਾਰ Preneet Kaur ਦਾ ਫਿਰ ਵਿਰੋਧ ਵੇਖਣ ਨੂੰ ਮਿਲਿਆ ਹੈ। ਵੱਡੀ ਗਿਣਤੀ 'ਚ ਸਮਾਗਮ ਵਾਲੀ ਥਾਂ ਦੇ ਬਾਹਰ ਕਿਸਾਨ ਪਹੁੰਚੇ ਹੋਏ ਸਨ। ਜਿਵੇਂ ਹੀ Preneet Kaur ਦਾ ਕਾਫਲਾ ਆਇਆ ਤਾਂ ਕਿਸਾਨਾਂ ਨੇ ਕਾਫਲੇ ਵੱਲ ਨੂੰ ਕੂਚ ਕਰ ਦਿੱਤਾ। ਇਸ ਦੌਰਾਨ ਪ੍ਰਦਰਸ਼ਨਕਾਰੀ ਅਤੇ ਪੁਲਿਸ ਵਿਚਕਾਰ ਕਾਫੀ ਸਮਾਂ ਧੱਕਾ ਮੁੱਕੀ ਹੁੰਦੀ ਰਹੀ ਅਤੇ ਕਿਸਾਨਾਂ ਨੇ BJP ਅਤੇ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਉਧਰ Preneet Kaur ਨੇ ਪ੍ਰਦਰਸ਼ਨਕਾਰੀਆਂ ਨੂੰ ਸਬਰ ਰੱਖਣ ਦੀ ਸਲਾਹ ਦਿੱਤੀ ਹੈ, ਭਰੋਸਾ ਦਿੱਤਾ ਕਿ ਸਰਕਾਰ ਬਣਨ ਤੇ ਮਸਲਿਆਂ ਦਾ ਹੱਲ ਕੀਤਾ ਜਾਵੇਗਾ।
ਕਿਸੇ ਉਮੀਦਵਾਰ ਨੂੰ 100% ਸਪੋਰਟ ਨਹੀਂ ਮਿਲਦੀ, ਵਿਰੋਧ ਤਾਂ ਹੁੰਦਾ ਹੀ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਹੁੰਦੀਆਂ ਉਹ ਵੀ ਵਿਰੋਧ ਕਰਦੀਆਂ, ਸੰਸਥਾਵਾਂ ਕੋਈ ਵਿਰੋਧ ਕਰਦੀਆਂ, ਕੋਈ ਸਮਰਥਨ ਦਿੰਦੀਆਂ ਨੇ। ਸੋ ਇਹ ਤਾਂ ਚੱਲਦਾ ਆਉਂਦਾ, ਉਹਨਾਂ ਦਾ ਹੱਕ ਹੈ ਉਹ ਕਰਨ। ਨੁਕਸਾਨ ਪੂਰੇ Punjab ਦਾ ਹੋ ਰਿਹਾ, ਵਪਾਰੀਆਂ ਦਾ ਹੋ ਰਿਹਾ, ਕਿਸੇ ਵਰਗ ਦਾ ਨੁਕਸਾਨ ਹੋਏ ਉਹ ਸਾਰਿਆਂ ਦੇ ਉੱਤੇ ਉਹਦਾ ਅਸਰ ਪੈਂਦਾ। ਤਾਂ ਮੇਰਾ ਤਾਂ ਅਪੀਲ ਹੈ ਕਿ ਇਹ ਜਲਦੀ ਆਪਣਾ ਸੋਚ ਕੇ ਟੇਬਲ ਤੇ ਆ ਕੇ, ਜਦ ਹੁਣ ਸਰਕਾਰ ਬਣੂਗੀ ਉਦੋਂ ਤੱਕ ਥੋੜ੍ਹਾ ਜਿਹਾ ਜੇ ਇਹ ਸਬਰ ਰੱਖਣ ਤਾਂ ਸਾਰੇ ਜਣੇ ਪੰਜਾਬੀ ਇਹਨਾਂ ਦੇ ਨਾਲ ਲੱਗ ਕੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਹੱਲ ਹੋਏ। ਬਿਲਕੁਲ ਗੱਲ ਕਰਦੇ ਹਾਂ, BJP ਦੇ ਨੁਮਾਇੰਦੇ, ਕੈਬਨਿਟ ਮਿਨਿਸਟਰ ਆਪ ਚੱਲ ਕੇ ਆਏ ਆ ਇੱਥੇ, ਕਿ ਨਾ ਕਿ ਉਹਨਾਂ ਨੂੰ ਜਾਣਾ ਪਿਆ ਦਿੱਲੀ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਦਰਵਾਜ਼ੇ ਖੁੱਲ੍ਹੇ ਨੇ ਔਰ ਇਹ ਕਿਉਂਕਿ ਇਲੈਕਸ਼ਨ ਦਾ ਟਾਈਮ ਹੈ, ਇਹ ਮੁਮਕਿਨ ਨਹੀਂ ਕਿ ਇਹ ਸਰਕਾਰ ਕੁਛ ਕਰ ਸਕਦੀ। ਜਿਹੜੀ ਨਵੀਂ ਸਰਕਾਰ ਬਣੂਗੀ ਜ਼ਰੂਰ ਗੱਲਬਾਤ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਗੱਲ ਆਰਾਮ ਨਾਲ ਕਰੀਏ। ਜਿਹੜਾ ਰੌਲਾ ਰੱਪਾ ਹੁੰਦਾ ਉਹਦੇ ਵਿੱਚ ਗੱਲ ਨਹੀਂ ਹੁੰਦੀ ਔਰ ਮੇਰੀ ਜਵਾਬ ਦੇ ਕੇ ਉਹਨਾਂ ਦਾ ਹੱਲ ਨਹੀਂ ਹੋਏਗਾ। ਹੱਲ ਉਹਨਾਂ ਦਾ ਮੌਜੂਦਾ ਸਰਕਾਰ ਦੇ ਨਾਲ ਬੈਠ ਕੇ ਉਹੀ ਹੱਲ ਕਰ ਸਕਦੇ। ਕਿ ਮੈਂ ਕਿਸਾਨਾਂ ਦੇ ਮੁੱਦੇ ਦੀ ਜਾਣੂ ਹੈ, ਜੋ ਉਸ ਦੇ ਬਾਅਦ ਇਲੈਕਸ਼ਨਾਂ ਬਾਅਦ ਸਾਨੂੰ ਦੱਸਣਗੇ ਅਸੀਂ ਜ਼ਰੂਰ ਉਹਨਾਂ ਦੇ ਅੱਗੇ ਪਹੁੰਚਾਵਾਂਗੇ, ਪਰ ਗੱਲਬਾਤ ਉਹਨਾਂ ਦੀ ਉੱਥੇ ਹੀ ਮੁੱਕੂਗੀ ਟੇਬਲ ਤੇ। ਉਹਨਾਂ ਦੇ ਜੋ ਸੁਰਿੰਦਰ ਜੀ ਜਿਹੜੇ ਗੁਜ਼ਰੇ ਨੇ, ਉਹਨਾਂ ਦੇ ਭਤੀਜੇ ਦੇ ਕਹੇ ਤੇ ਇੱਕ FIR ਦਰਜ ਹੋਈ। ਉਹ ਬਣਦਾ ਸੀ ਕਿ ਉਹਨਾਂ ਨੇ ਜੋ ਕੰਪਲੇਂਟ ਕੀਤੀ ਉਹ ਦਰਜ ਹੋਈ, ਪਰ ਜਿਹੜੀ ਗ੍ਰਿਫਤਾਰੀ, ਹਾਲੇ ਗ੍ਰਿਫਤਾਰੀ ਤਾਂ ਹੋਊਗੀ ਜੇ ਕੋਈ ਉਹਦਾ ਸਬੂਤ ਮਿਲੇ। ਪੂਰਾ ਇਹ ਛਾਣਬੀਨ ਕਰਕੇ ਹੋਣੀ ਚਾਹੀਦੀ ਹੈ। ਹਰ ਇੱਕ ਆਦਮੀ ਦਾ ਆਪਣਾ ਹੱਕ ਹੈ। ਉਹਨਾਂ ਨੇ ਕੁਛ ਨਹੀਂ ਕੀਤਾ, ਮੇਰੇ ਸਾਹਮਣੇ ਖੜ੍ਹੇ ਸੀ, ਮੈਨੂੰ ਪਤਾ ਕਿ ਉਹਨਾਂ ਨੇ ਬਿਲਕੁਲ ਧੱਕਾ ਨਹੀਂ ਮਾਰਿਆ।
ਔਰ ਉਹ ਵੀਡੀਓ ਵੀ ਨਿਕਲੀ ਹੈ, ਸਾਰਿਆਂ ਨੇ ਦੇਖਿਆ। ਕੰਪਲੇਂਟ ਲਿਖਣ ਦੇ ਬਾਅਦ ਇੱਕ ਗ੍ਰਿਫਤਾਰੀ ਖਾਲੀ ਕੰਪਲੇਂਟ ਉੱਤੇ ਨਹੀਂ ਹੁੰਦੀ, ਛਾਣਬੀਨ ਕਰਨ, ਸਹੀ ਸਾਰਾ ਕੁਝ ਸਾਹਮਣੇ ਆਉਣ ਤਾਂ ਜੋ ਲੈਣਾ ਐਕਸ਼ਨ ਉਹ ਲੈਣ।
ਪਰ ਉਹਦਾ ਕਾਰਨ ਵੀ ਤਾਂ ਕੋਈ ਹੁੰਦਾ ਨਾ, ਉਹਦਾ ਕਾਰਨ ਬਣ ਗਈ ਭਾਜਪਾ। ਅਗਰ ਜੇਕਰ ਭਾਜਪਾ ਸਾਨੂੰ ਲੰਘਣ ਦਿੰਦੀ, ਅਸੀਂ ਆਪਣੀ ਰਾਜਧਾਨੀ 'ਚ ਜਾ ਰਹੇ ਹਾਂ। ਬੇਸ਼ੱਕ ਅਸੀਂ ਉਸ ਗਰੁੱਪ ਦੇ ਨਾਲ ਨਹੀਂ, ਸਾਡਾ ਐਸਕੇਐਮ ਦਾ ਫੈਸਲਾ, ਪਰ ਹੈ ਤਾਂ ਅਸੀਂ ਵੀ ਸਾਰੇ ਕਿਸਾਨ ਆ। ਉਹਦੇ ਵਿੱਚ ਰੋਕਿਆ ਕਿਹਨਾਂ ਨੇ? ਰੋਕਿਆ ਵੀ ਭਾਜਪਾ ਨੇ। ਐਡੇ ਐਡੇ ਕਿੱਲ ਕਰਤੇ, ਬੈਰੀਕੇਡਿੰਗ ਕਰਤੀ, ਫਿਰ ਬਿਲਕੁਲ ਜਾਮ ਇੰਨਾ ਤਗੜਾ ਕਰਤਾ ਕਿ ਲੋਕ ਲੰਘ ਨਾ ਸਕਣ। ਇਸ ਗੱਲ ਤੇ ਗੁੱਸੇ ਤੇ ਮਾਰਿਆ ਹੁਣ ਉਹਨਾਂ ਨੇ ਟ੍ਰੇਨਾਂ ਵੀ ਬੰਦ ਕਰਤੀਆਂ, ਗੋਲੀਆਂ ਚਲਾਤੀਆਂ, 400 ਬੰਦਾ ਸ਼ਹੀਦ ਹੋ ਗਿਆ, ਸ਼ੁਭਕਰਨ ਦੀ ਮੌਤ ਹੋ ਗਈ, ਟਰੈਕਟਰ ਭੰਨ ਦਿੱਤੇ, 400 ਬੰਦਾ ਫੱਟੜ ਹੋ ਗਿਆ, ਟਰੈਕਟਰ ਪਤਾ ਨਹੀਂ ਕਿੰਨੇ ਕੁ ਭੰਨ ਤੋੜ ਕਰ ਦਿੱਤੇ, ਹਨਾ। ਇਸ ਤਰ੍ਹਾਂ ਕਰਕੇ ਸਰਕਾਰ ਨੇ, ਭਾਜਪਾ ਨੇ ਬਹੁਤ ਨੁਕਸਾਨ ਕੀਤਾ ਹੈ ਤੇ ਭਾਜਪਾ ਦੇ ਕਾਰਨ ਹੀ ਇਹ ਸਾਰਾ ਕੁਝ ਬੰਦ ਹੋਇਆ। ਅਗਰ ਭਾਜਪਾ ਜੇਕਰ ਸਹੀ ਤਰੀਕੇ ਦੇ ਨਾਲ ਸੂਬੇ ਨੂੰ ਵੀ, Punjab ਨੂੰ ਵੀ ਨਾਲ ਲੈ ਕੇ ਚੱਲਣਾ ਚਾਹੇ, ਤਾਂ ਮੇਰੇ ਖਿਆਲ ਦੇ ਮੁਤਾਬਕ ਇਹੋ ਜਿਹਾ ਕੋਈ ਵੀ ਵਰਗ ਨਹੀਂ ਜਿਹੜਾ ਐਵੇਂ ਬਿਨਾਂ ਮਤਲਬ ਤੋਂ ਜਾਂ ਅੰਨਾ ਵਿਰੋਧ ਕਰੇ ਜਿਹਦੇ ਨਾਲ ਨੁਕਸਾਨ ਹੋਵੇ।